ਸਰ, ਅੱਜ Kurali ਦੇ ਸਿਟੀ ਥਾਣੇ ਦੇ ਵਿੱਚ ਕਾਫੀ ਵੱਡਾ ਇਕੱਠ ਕੀਤਾ ਗਿਆ, ਕਾਰਨ ਕੀ ਹੈ?
ਇਹ ਦੇਖੋ, ਜਿਹੜੀ ਪਰਸੋਂ ਜਿਹੜੀ ਮੰਦਭਾਗੀ ਦੀ ਘਟਨਾ ਹੋਈ ਹੈ, ਇਹ ਮਤਲਬ ਕਿ ਹੁੱਲੜਬਾਜ਼ਾਂ ਨੇ ਨਿਹੰਗਾਂ ਦੇ ਬਾਣੇ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਕੁੱਟਿਆ ਮਾਰਿਆ ਤੇ ਉਹਨਾਂ ਦੇ ਗੱਡੀ ਭੰਨੀ ਗਈ, ਉਹਨਾਂ ਦੀ ਜਾਤੀ ਸੂਚਕ ਜਿਹੜੇ ਸ਼ਬਦ ਹੈ ਮਤਲਬ ਕਿ ਵਰਤੇ ਗਏ, ਹਿੰਦੂ ਹੋਣ ਦੇ ਕਰਕੇ ਜਿਹੜੇ ਉਹਨਾਂ ਦੀ ਗੱਡੀ ਭੰਨੀ ਗਈ, ਇਹ ਬਹੁਤ ਮਾੜੀ ਗੱਲ ਹੈ। ਤੇ ਇਹਦੇ ਸੰਬੰਧ ਦੇ ਵਿੱਚ ਅੱਜ ਸਾਡਾ ਸਾਰਾ ਇਲਾਕਾ, ਅੱਜ ਸਾਰਾ ਹਿੰਦੂ ਭਾਈਚਾਰਾ ਇੱਥੇ ਇਕੱਠਾ ਹੋਇਆ ਹੈ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕੰਪਲੇਂਟ ਵੀ ਲਿਖਾਈ ਗਈ ਹੈ ਇਹਦੇ ਬਾਰੇ। ਤੇ ਦੋ ਦਿਨ ਦਾ ਜਿਹੜਾ ਹੈਗਾ ਕਿ ਆਪਣੇ ਸ਼ਹਿਰ ਵਾਸੀਆਂ ਵੱਲੋਂ ਇਹ ਪੁਲਿਸ ਨੂੰ ਟਾਈਮ ਦਿੱਤਾ ਗਿਆ ਕਿ ਤੁਸੀਂ ਦੋ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਫੜੋ ਤੇ ਉਹਨਾਂ ਬਾਰੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਆਖਰ ਕੀ ਕਾਰਨ ਰਿਹਾ ਰਾਣਾ ਜੀ, ਹਜੇ ਤੱਕ ਫੜੇ ਕਿਉਂ ਨਹੀਂ ਗਏ? ਕਿਉਂਕਿ ਦੋ ਦਿਨ ਹੋ ਗਏ ਕ- ਪੂਰੀ ਮਾਮਲੇ ਨੂੰ, ਇੱਥੇ ਵੀ ਨਿਹੰਗ ਆਏ ਸੀ ਤੇ ਉਹਨੂੰ ਰੋਕਿਆ ਕਿਉਂ ਨਹੀਂ ਗਿਆ?
ਦੇਖੋ, ਮੇਰੇ ਜਿਹੜਾ ਹੈਗਾ ਹੈ, ਇਹ ਮਾਮਲਾ ਧਿਆਨ ਦੇ ਵਿੱਚ ਅੱਜ ਹੀ ਆਇਆ ਹੈ। ਮੈਨੂੰ ਅੱਜ ਰਾਣਾ ਜੀ ਦਾ ਫੋਨ ਆਇਆ ਅੱਜ ਮੈਨੂੰ, ਤੇ ਉਹਨਾਂ ਨੇ ਦੱਸਿਆ ਵੀ ਜਿਹੜੀ ਅ, ਵੀ ਇੱਥੇ ਝਗੜਾ ਹੋਇਆ ਸੀ ਉੱਥੇ ਔਰ ਵੀ ਉਹਦੇ ਰਿਗਾਰਡਿੰਗ ਆਪਾਂ ਥਾਣੇ 'ਚ ਇਕੱਠੇ ਹੋਣਾ ਹੈ। ਤੇ ਪੂਰਾ ਮਾਮਲਾ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਨੇ ਉਰੇ ਆ ਕੇ ਮੈਨੂੰ। ਤੇ ਐਸਐਚਓ ਸਾਹਿਬ ਨਾਲ ਹੁਣ ਆਪਾਂ ਗੱਲ ਕੀਤੀ ਆਪਾਂ ਨੇ, ਤੇ ਸਤਨਾਮ ਜੀ ਨੇ ਭਰੋਸਾ ਦਵਾਇਆ ਕਿ ਜਲਦ ਤੋਂ ਜਲਦ ਉਹਨਾਂ ਮ- ਜਿਹੜੇ ਦੋਸ਼ੀ ਆ ਉਹਨਾਂ 'ਤੇ ਕਾਰਵਾਈ ਕੀਤੀ ਜਾਏਗੀ।
ਰਾਣਾ ਜੀ, ਇੱਕ ਵੱਡਾ ਇਕੱਠ ਕੀਤਾ ਗਿਆ ਅੱਜ Kurali ਦੇ ਥਾਣੇ ਦੇ ਵਿੱਚ, ਐਸਐਚਓ ਸਾਹਿਬ ਨੂੰ ਵੀ ਮਿਲੇ ਹੋ, ਆਖਰ ਮਾਮਲਾ ਕੀ ਹੈ?
ਤੇ ਸਾਨੂੰ ਨਾ ਸਾਡੇ ਆਸ਼ੂ ਜੀ Kurali ਸ਼ਹਿਰ ਰਾਜਪੂਤ ਸਭਾ ਦੇ ਪ੍ਰਧਾਨ ਹੈ ਇਹ, ਤੇ ਮੈਨੂੰ ਇਹਨਾਂ ਸਵੇਰੇ ਫੋਨ ਆਇਆ ਵੀ ਇੱਦਾਂ ਦਾ ਕਰਕੇ ਵਾਕਾ ਹੋਇਆ ਪਰਸੋਂ, ਤੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਸਾਡੇ ਕੋਈ ਰਾਜਪੂਤਾਂ ਦੇ ਮੁੰਡੇ ਆਪਣਾ ਆਪਣੇ ਬਾੜੇ ਦੇ ਵਿੱਚ ਜਾ ਰਹੇ ਸੀ ਗੱਡੀ ਲੈ ਕੇ। ਇੱਕ ਉਹਨਾਂ ਨੇ ਸੀ ਇੱਕ ਰਾਜਪੂਤ ਹਿੰਦੂ ਲਿਖਿਆ ਹੋਇਆ ਸੀ ਤੇ ਉਹਦੇ ਵਿੱਚ ਉਹਨਾਂ ਦੇ ਉੱਪਰ ਹਮਲਾ ਕਰਿਆ ਤਲਵਾਰਾਂ ਦੇ ਨਾਲ। ਤੇ ਜਿੱਥੇ ਤੱਕ ਮੁੰਡਿਆਂ ਦੇ ਪਤਾ ਲੱਗਿਆ ਉਹਨਾਂ ਕੋਲ ਕੋਈ ਪਿਸਟਲ ਵੀ ਸੀ, ਜੇ ਉਹ ਅੱਛਾ ਮਾਰੀ ਇਹਦੇ ਅੱਖ ਉੱਪਰ ਤੁਸੀਂ ਦੇਖ ਸਕਦੇ ਨਿਸ਼ਾਨ ਵੀ ਹੈ। ਵੀ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਤੇ ਪਰਸੋਂ ਦੀ ਪੁਲਿਸ ਦੇ ਧਿਆਨ ਹੈ ਤੇ ਪੁਲਿਸ ਨੇ ਕੋਈ ਖਾਸ ਕਾਰਵਾਈ ਨਹੀਂ ਕਰੀ। ਤੇ ਅੱਜ ਸਾਨੂੰ ਸਮੂਹ ਰਾਜਪੂਤ ਭਾਈ ਜਿੰਨਾ ਹਿੰਦੂ ਚਾਹੀ ਭਾਈਚਾਰਾ ਹੈ ਸਾਰਾ ਇਕੱਠਾ ਹੋਇਆ। ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਕੇ ਇਹੋ ਜਿਹੇ ਸਾਡੇ Kurali ਸ਼ਹਿਰ ਕਿਤੇ ਵੀ ਇਹੋ ਜਿਹਾ ਮਾਹੌਲ ਖਰਾਬ ਹੋਵੇ, ਪਰ ਕੋਈ ਸਾਨੂੰ ਹੱਥ ਪਾਵੇ ਤੇ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ। ਤੇ ਅਸੀਂ ਜੇ ਦੋ ਦਿਨ ਦੇ ਅੰਦਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਐਸਐਚਓ ਨੂੰ ਸਾਰਿਆਂ ਨੂੰ ਕਿਹਾ ਹੈ ਵੀ ਦੋ ਦਿਨ ਦੇ ਅੰਦਰ ਕਾਰਵਾਈ ਕਰੋ, ਜੇ ਨਹੀਂ ਕਰਦੇ ਫਿਰ ਸਾਨੂੰ ਕੋਈ ਅਗਲਾ ਸਟੈਪ ਆਪਣੇ ਸਾਰਿਆਂ ਨੂੰ ਲੈ ਕੇ ਜਥੇਬੰਦੀ ਨੂੰ ਕਰਕੇ ਗੱਲ ਆਪਾਂ ਕੋਈ ਜਾਂ ਸ਼ਾਂਤਮਈ ਕੋਈ ਵੀ ਹੈ ਰੋਡ ਦੇ ਉੱਪਰ ਕੁਛ ਵੀ ਢੰਗ ਨਾਲ ਆਪਾਂ ਕੰਮ ਕਰਾਂਗੇ। ਪਰ ਅਸੀਂ ਤਾਂ ਇਹੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਇਹੋ ਜਿਹੀ ਨੌਬਤ ਨਾ ਆਵੇ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਕਰੀ ਜਾਵੇ।
ਸਾਹਿਬ, ਆਪਣਾ ਨਾਮ ਕੀ ਹੈ?
ਮੇਰਾ ਨਾਮ ਜੀ ਨਿਹਾਲ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ Kurali ਦਾ ਹੀ ਹਾਂ।
ਅਹ ਕੀ ਗੱਲਬਾਤ ਹੋਈ ਆ? ਤੁਸੀਂ Kurali ਥਾਣੇ ਪਹੁੰਚੇ ਹੋ, ਕੀ ਗੱਲ ਹੋਈ ਸੀ?
ਅਸੀਂ ਵੀਰੇ ਇੱਥੇ ਸਾਡੇ ਜੀਰਾ ਮੰਡੀ ਹੈ ਜੀ, ਨਵੀਂ ਮੰਡੀ, ਉਹਦੇ ਨਾਲ ਸਾਡਾ ਪਲਾਟ ਲੱਗਦਾ ਜੀ ਸਾਡੇ ਯਾਰ ਦੋਸਤ ਦਾ। ਅਸੀਂ ਰੋਜ਼ ਉੱਥੇ ਖੜਦੇ ਹਾਂ ਜੀ ਤੇ ਰੋਜ਼ ਦੀ ਤਰ੍ਹਾਂ ਅਸੀਂ ਉਸ ਦਿਨ ਵੀ ਉੱਥੇ ਰਾਤ ਨੂੰ ਖੜੇ ਹੋਏ ਸੀ। ਦਸ ਵਜੇ ਦਾ ਟਾਈਮ ਸੀਗਾ ਤੇ ਅਸੀਂ ਆਪਣੇ ਜਿੱਦਾਂ ਗੱਡੀ 'ਚ ਗਾਣੇ ਲਾਏ ਹੋਏ ਸੀਗੇ, ਸ਼੍ਰੀ ਰਾਮ ਦੇ ਭਜਨ ਲਾਏ ਹੋਏ ਸੀਗੇ ਤੇ ਸਾਹਮਣੇ ਜੀਰੀ ਮੰਡੀ 'ਚ ਉਹ ਨਿਹੰਗ ਰੁਕੇ ਹੋਏ ਸੀਗੇ। ਸਾਨੂੰ ਨਹੀਂ ਪਤਾ ਜੀ, ਅਸੀਂ ਗੱਡੀ 'ਚ ਖੜੇ ਤੇ ਇੱਕਦਮ ਚਾਰ ਨਿਹੰਗ ਆਏ ਆ ਜੀ। ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਸਿੱਧਾ ਸਾਡੀ ਗੱਡੀ ਤੇ, ਗੰਡਾਸਿਆਂ ਨਾਲ, ਤਲਵਾਰਾਂ ਨਾਲ ਤੇ ਬੰਦੂਕਾਂ ਸੀਗੀਆਂ ਜੀ ਉਹਨਾਂ ਦੇ ਹੱਥ 'ਚ। ਉਹਨਾਂ ਨੇ ਪਹਿਲਾਂ ਸਾਡੀ ਗੱਡੀ ਭੰਨੀ ਹੈ ਜੀ ਤੇ ਫਿਰ ਸਾਡੇ ਨਾਲ ਕੁੱਟਮਾਰ ਕੀਤੀ ਹੈ ਤੇ ਸਾਨੂੰ ਧਮਕੀ ਦਿੱਤੀ ਕਿ ਤੁਹਾਨੂੰ ਰੋਡਿਆਂ ਮੁੰਨਿਆਂ ਨੂੰ ਜਾਨੋਂ ਮਾਰ ਦਾਂਗੇ ਜੀ। ਤੇ ਸਾਡੇ ਪਿੱਛੇ ਗੱਡੀ ਦੇ ਪਿੱਛੇ ਹਿੰਦੂ ਦਾ ਸਟਿੱਕਰ ਲੱਗਿਆ ਹੋਇਆ ਸੀ, ਉਹ ਵੀ ਸ਼ੀਸ਼ੇ ਉਹਨਾਂ ਨੇ ਭੰਨਤੇ ਜੀ। ਤੇ ਮੇਰੇ ਇੱਥੇ ਉਹਨਾਂ ਨੇ ਪਿਸਟਲ ਦਾ ਪਿੱਛੇ ਮੁੱਠਾ ਮਾਰਿਆ ਜੀ ਤੇ ਉਹਦੇ ਕਰਕੇ ਮੇਰਾ ਇੱਥੋਂ ਸਿਰ ਫਟ ਗਿਆ ਤੇ ਮੇਰੇ ਟਾਂਕੇ ਲੱਗੇ।
ਤੁਸੀਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਸੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਤੇ ਫਿਰ ਕੀ ਕਰਿਆ, ਕੀ ਕਾਰਵਾਈ ਕਰੀ ਪੁਲਿਸ ਨੇ?
ਪੁਲਿਸ ਉਸ ਦਿਨ ਰਾਤ ਪੁਲਿਸ ਨੂੰ ਕੰਪਲੇਂਟ ਕੀਤੀ ਸੀ, ਪਰ ਉਸ ਰਾਤ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਪੁਲਿਸ ਕਹਿੰਦੀ ਸੀ ਸਾਡੇ ਕੋਲ ਫੋਰਸ ਨਹੀਂ ਹੈਗੀ।
ਹੂੰ।
ਤੇ ਫਿਰ ਅਸੀਂ ਇੱਕ- ਅੱਜ ਇਕੱਠ ਕਰਕੇ ਦੁਬਾਰਾ ਪੁਲਿਸ ਆਏ ਹਾਂ ਤੇ ਇਹਨਾਂ ਨੇ ਸਾਡੀ ਰਿਪੋਰਟ ਲਿਖੀ।
ਆ ਤੇ ਨਿਹੰਗ ਹੈਗੇ ਆ ਉੱਥੇ ਕਿ ਉੱਥੇ ਚਲੇ ਗਏ?
ਨਹੀਂ, ਉਹ ਚਲੇ ਗਏ ਜੀ। ਕੱਲ ਰਾਤ ਤੱਕ ਉੱਥੇ ਸੀਗੇ, ਪਰ ਅੱਜ ਸਵੇਰੇ ਨਹੀਂ, ਅੱਜ ਉਹ ਚਲੇ ਗਏ।
ਤੁਹਾਡੇ ਕੋਲ ਕੋਈ ਵੀਡੀਓ ਵੀ ਹੈਗੀ ਉਹਨਾਂ ਬੰਦਿਆਂ ਦੀ?
ਹਾਂਜੀ, ਵੀਡੀਓਜ਼ ਵੀ ਹੈਗੀ ਸਾਡੇ ਕੋਲ।
ਤੇ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਉਹਨਾਂ ਖਿਲਾਫ ਆਪਣੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫੜਿਆ ਜਾਵੇ ਤੇ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ ਇਦਾਂ ਦਾ ਕੰਮ।
ਕੀ ਨਾਮ ਹੈ ਭਾਈ ਸਾਹਿਬ?
ਮੇਰਾ ਨਾਮ ਆਸ਼ੂ ਰਾਣਾ ਜੀ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਪਹੁੰਚੇ ਵੱਡੀ ਗਿਣਤੀ 'ਚ?
ਇਹ ਗੱਲ ਪਰਸੋਂ ਰਾਤ ਦੀ ਹੈ ਜੀ ਤੇ ਸਾਡੇ ਭਾਈਚਾਰੇ ਦੇ ਜਿਹੜੇ ਰਾਜਪੂਤ ਭਾਈਚਾਰਾ ਸਾਡਾ ਤੇ ਸਾਡੇ ਭਾਈਚਾਰੇ ਦੇ ਮੁੰਡਿਆਂ ਤੇ ਹਮਲਾ ਕੀਤਾ ਨਿਹੰਗ ਸਿੰਘਾਂ ਨੇ, ਜੋ ਨਿਹੰਗ ਸਿੰਘ ਵੀ ਨਹੀਂ ਸੀ। ਸਾਡੇ ਅਸੀਂ ਪਤਾ ਕਰਿਆ ਜੀ ਜਥੇਬੰਦੀਆਂ ਤੋਂ, ਉਹ ਨਿਹੰਗਾਂ ਦੇ ਬਾਣੇ ਵਿੱਚ ਚੋਰ ਚੱਕੇ ਸੀ। ਤੇ ਸਾਨੂੰ ਇੱਥੇ ਵੀ ਪਤਾ ਲੱਗਿਆ ਏ, ਜਿਹੜੀ ਆਪਣੀ ਮੰਡੀ ਹੈ, ਅਨਾਜ ਮੰਡੀ ਨਵੀਂ ਬਣੀ ਹੈ ਜੋ, ਉਸ ਦੇ ਗੇਟ ਉੱਤੇ ਜਿੰਦਾ ਲੱਗਿਆ ਹੋਇਆ ਸੀ ਤੇ ਸਿਕਿਉਰਿਟੀ ਗਾਰਡ ਬੈਠਾ ਸੀ। ਉਹ ਨਿਹੰਗਾਂ ਨੇ ਆ ਕੇ ਸਭ ਤੋਂ ਪਹਿਲਾਂ ਉੱਥੇ ਜਿੰਦਾ ਤੋੜਿਆ ਤੇ ਸਿਕਿਉਰਿਟੀ ਗਾਰਡ ਦੇ ਰੋਕਣ ਤੇ ਨਹੀਂ ਰੁਕੇ ਉਹ, ਤੇ ਸਿਕਿਉਰਿਟੀ ਨਾਲ ਵੀ ਉਹਨਾਂ ਨੇ ਕੁੱਟਮਾਰ ਕਰੀ ਤੇ ਉਹਦਾ ਥੱਪੜ ਥੁੱਪੜ ਮਾਰੇ। ਉਸ ਤੋਂ ਬਾਅਦ ਫਿਰ ਉਹ- ਉਹਨਾਂ ਨੇ ਆ ਕੇ ਉੱਥੇ ਮੰਡੀ ਤੇ ਕਬਜ਼ਾ ਕਰ ਲਿੱਤਾ। ਕਈ ਦਿਨਾਂ ਤੋਂ ਉਹ ਉੱਥੇ ਬੈਠੇ ਆ। ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜੇ ਸਾਡੇ ਰਾਜਪੂਤਾਂ ਦੇ ਨਾਲ ਬਾੜਾ ਏ, ਉੱਥੇ ਉਹਨਾਂ ਨੇ ਡੰਗਰ ਰੱਖੇ ਹੋਏ ਆ ਤੇ ਉਹ ਰਾਤ ਨੂੰ ਦੋ ਵਜੇ ਆ ਕੇ ਚੋਰੀ ਤੋਂ ਉਹਨਾਂ ਦੀ ਡੰਗਰਾਂ ਦੇ ਧਾਰਾਂ ਕੱਢ ਲੈ ਜਾਂਦੇ ਆ, ਦੁੱਧ ਚੋ ਕੇ ਲੈ ਜਾਂਦੇ ਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਤੇ ਪਰਸੋਂ ਰਾਤ ਨੂੰ ਸਾਡੇ ਜਿਹੜੇ ਬੱਚੇ ਗਏ ਹੋਏ ਸੀ ਉੱਥੇ ਖੜੇ ਤੇ ਆਪਣੇ ਬਾੜੇ ਦੇ ਵਿੱਚ, ਇਹਨਾਂ ਤੇ ਜਿੱਕਣਾ ਇਹਨੇ ਮੇਰੇ ਵੀਰ ਨੇ ਛੋਟੇ ਨੇ ਦੱਸਿਆ, ਇਹਨਾਂ ਤੇ ਹਮਲਾ ਕੀਤਾ।
ਕਿੰਨੇ ਜਣੇ ਸੀਗੇ?
ਇਹ ਚਾਰ ਬੰਦੇ ਸੀਗੇ ਨਿਹੰਗਾਂ ਦੇ। ਤੇ ਜੋ ਜਦੋਂ ਇਹਨਾਂ ਨੇ ਪੁਲਿਸ ਨੂੰ ਆ ਕੇ ਉਹਦੇ ਥਾਣੇ ਵਿੱਚ ਦੱਸਿਆ ਤੇ ਪੁਲਿਸ ਉੱਥੇ ਅੱਧੇ ਪੌਣੇ ਘੰਟੇ ਬਾਅਦ ਪਹੁੰਚੀ ਹੈ ਜੀ। ਤੇ ਤੇ ਉਹਨਾਂ ਦੇ ਬਣਦੀ ਕਾਰਵਾਈ ਜਿਹੜੀ ਬਣਦੀ ਸੀ ਕਾਰਵਾਈ ਕਰਨੀ ਸੀ, ਉਹ ਇਹਨਾਂ ਨੇ ਨਹੀਂ ਕੀਤੀ, ਕਿਉਂਕਿ ਜਿਹੜੇ ਨਿਹੰਗ ਸੀ ਉੱਥੇ ਨਾ ਤਾਂ ਉਹਨਾਂ ਕੋਲ ਕੋਈ ਆਧਾਰ ਕਾਰਡ ਸੀ ਜਾਂ ਇਹਨਾਂ ਨੇ ਪੁਲਿਸ ਨੇ ਐਡਰੈਸ ਪੁੱਛਿਆ, ਨਾ ਐਡਰੈਸ ਦੱਸਿਆ ਉਹਨਾਂ ਨੇ, ਨਾ ਉਹਨਾਂ ਕੋਲ ਜਿਹੜਾ ਅਸਲਾ ਰੱਖੀ ਬੈਠੇ ਆ ਉਹਨਾਂ ਦਾ ਵੀ ਕੋਈ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈ। ਤੇ ਸਾਡੀ ਸਰਕਾਰ ਨੂੰ ਆਹੀ ਬੇਨਤੀ ਹੈ ਵੀ ਉਰੇ ਪੰਜਾਬ ਦਾ ਕਿਤੇ ਕਿਤੇ ਵੀ ਆਪਣੀ ਜਗ੍ਹਾ ਦਾ ਉਰੇ ਮਾਹੌਲ ਨਾ ਖਰਾਬ ਹੋਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ। ਬਸ ਸਾਡੀ ਆਹੀ ਬੇਨਤੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਮੁੰਡਿਆਂ ਨੂੰ ਜੀ।
ਕਿੰਨੇ ਬੰਦੇ ਸੱਟੇ ਵੱਜੀਆਂ ਜੀ?
ਆਹ ਸਾਡੇ ਦੋ ਮੁੰਡਿਆਂ ਦੇ ਸੱਟਾਂ ਵੱਜੀਆਂ ਜੀ।
ਕਿਆ ਕਿਆ ਨਾਮ ਉਹਨਾਂ ਦਾ?
ਇੱਕ ਦਾ ਆਪਣਾ ਨਿਹਾਲ ਹੈ ਜੀ, ਇੱਕ ਦਾ ਨਾਮ ਨੀਰਜ ਹੈ ਜੀ।